ਹਾਂਜੀ ਦੋਸਤੋ, ਆਪਾਂ ਲਾਲ ਬਾਜ਼ਾਰ ਦੇ ਵਿੱਚ ਆ ਮਲੇਰਕੋਟਲੇ ਦੇ ਵਿੱਚ, ਤੇ ਤੁਸੀਂ ਮੇਰੇ ਪਿੱਛੇ ਬਾਜ਼ਾਰ ਦੇਖ ਰਹੇ ਹੋ ਤੇ ਇੱਧਰ ਨਗਰ ਕੌਂਸਲ ਆ ਸਾਹਮਣੇ ਮਲੇਰਕੋਟਲਾ। ਤੇ ਇੱਕ ਤੁਹਾਨੂੰ ਮੈਂ ਇੱਕ ਦੁਕਾਨ ਦਿਖਾਉਣ ਜਾ ਰਿਹਾ ਜਿਹੜੀ ਇੱਧਰਲੇ ਸਾਹਮਣੇ, ਜਿਹਦੇ ਲੜੀਆਂ ਲੱਗੀਆਂ ਹੋਈਆਂ ਨੇਗੀਆਂ। ਸਾਰੇ ਬਾਜ਼ਾਰ 'ਚ ਲੜੀਆਂ ਨਹੀਂ ਲੱਗੀਆਂ ਹੋਈਆਂ, ਤੇ ਲੜੀਆਂ ਲੱਗਣ ਦਾ ਕਾਰਨ ਕੀ ਆ? ਸਾਰੀਆਂ ਲੜੀਆਂ ਤੁਸੀਂ ਨਿਗਾਹ ਮਾਰ ਲਓ ਤੇ ਅੰਦਰ ਆਪਾਂ ਦੇਖਦੇ ਵੀ ਆ ਇਹੋ ਜਿਹਾ ਬਾਈ ਕੀ ਲੈ ਕੇ ਆਇਆ, ਕੀ ਆ ਬਾਈ ਦੇ ਲਈ ਹੈ, ਕੀ ਆਈਟਮਾਂ ਨੇ ਇਹੋ ਜਿਹੀਆਂ, ਤੇ ਨਾਲੇ ਗੱਲਬਾਤ ਕਰ ਦਿਆਂਗੇ। ਤੁਹਾਨੂੰ ਇੱਕ ਵੱਖਰੀ ਚੀਜ਼ ਦਿਖਾਉਣ ਜਾ ਰਿਹਾਗਾ ਤੇ ਤੁਸੀਂ ਉਮੀਦ ਕਰਦੇ ਆ ਚੀਜ਼ ਦੇਖੀ ਨਹੀਂ ਹੋਣੀ। ਸਤਿ ਸ੍ਰੀ ਅਕਾਲ। ਤੇ ਬਸ ਹੋਰ ਕਿੱਦਾਂ ਜੀ?
ਬੜੀ ਕਿਰਪਾ ਰੱਬ ਦੀ।
ਠੀਕ ਹੈ। ਆਪਣੇ ਕੋਲੇ ਕੀ ਕੀ ਆਫਰ ਚੱਲ ਰਿਹਾ, ਕੀ ਕੀ ਚੀਜ਼ਾਂ ਨੇ?
ਆਪਣੇ ਕੋਲੇ ਨਾ ਜੀ, ਪਹਿਲੀ ਤਾਂ ਗੱਲ ਇਹ ਹੈ ਵੀ ਆ ਅਤਰ, ਊਦ ਹਨਾ, ਪਰਫਿਊਮ ਸਾਰੇ ਤਰ੍ਹਾਂ ਦੇ ਹੁੰਦੇ ਨੇ, ਅਰਬ ਦੇਸ਼ਾਂ ਦੇ ਅਤਰ, ਊਦ, ਪਰਫਿਊਮ ਹਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਇਸ ਤੋਂ ਇਲਾਵਾ ਨਾ ਸਾਡੇ ਕੋਲੇ ਮੰਨ ਲਓ ਜਿਵੇਂ ਤੁਸੀਂ ਕਹਿ ਦਿੰਦੇ ਹੋ ਵੀ ਇਹ ਕਾਰਾਂ ਦੇ ਵਿੱਚ ਹੈਂਗ ਕਰਨ ਵਾਸਤੇ, ਮੰਨ ਲਓ ਜਿਵੇਂ ਅੱਜ ਕੱਲ੍ਹ ਮੌਸਮ ਆ ਗਿਆ ਨਾ ਵੀ ਆਪਾਂ ਕਾਰ ਏਸੀ ਚਲਾ ਕੇ ਬੈਠਦੇ ਹਾਂ, ਵੀ ਅੰਦਰ ਬੈਠੇ ਥੋੜੀ ਖੁਸ਼ਬੂ ਆਵੇ ਨਾ, ਤੇ ਇਸੇ ਤਰ੍ਹਾਂ ਦੇ ਮੰਨ ਲਓ ਉਹੀ ਚੀਜ਼ ਤਿਆਰ ਕੀਤੀ ਹੁੰਦੀ ਹੈ ਊਦ ਜਾਂ ਅਤਰ ਤੋਂ ਹੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਵਿੱਚ ਨਾ ਮੰਨ ਲਓ ਕਈ ਖੁਸ਼ਬੂਆਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਜੇ ਆਪਾਂ ਕਹੀਏ ਬੈਠਣ ਸਾਰ ਗੱਡੀ ਦੇ ਵਿੱਚ ਨਾ ਆਪਾਂ ਕਹਿ ਦਿੰਦੇ ਹਾਂ ਵੀ ਤੇਲ ਚੜਦਾ, ਇਹਦਾ ਇਹ ਨਾ ਧਿਆਨ ਡਿਵਾਈਡ ਕਰ ਦਿੰਦੇ ਨੇ ਮੰਨ ਲਓ ਬੰਦੇ ਦਾ ਹਨਾ, ਉਹਨੂੰ ਉਹ ਲੱਗਦਾ ਹੀ ਨਹੀਂ ਹੈਗਾ ਵੀ ਤੇਲ ਚੜਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਸਾਰੀਆਂ ਖੁਸ਼ਬੂਆਂ ਨੇ, ਜਿਵੇਂ ਕਿ ਹੁਣ ਮੈਂ ਤੁਹਾਨੂੰ ਦੱਸਦਾ, ਜਿਵੇਂ ਆਹ ਵਾਲੀ ਖੁਸ਼ਬੂ ਹੈ, ਇਹ ਵਾਲੀ ਖੁਸ਼ਬੂ ਸਪੈਸ਼ਲ ਇਸੇ ਕਰਕੇ ਮੰਨੀ ਜਾਂਦੀ ਹੈ ਵੀ ਜਿਹਨੂੰ ਤੇਲ ਚੜਦਾ ਹੋਵੇ, ਆ ਇਦਾਂ ਕਰੋ ਇਹਨੂੰ, ਹਾਂ ਕਰੋ ਇਹਨੂੰ ਇਦਾਂ, ਦੇਖੋ ਇਹਦੀ ਖੁਸ਼ਬੂ ਦੇਖੋ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਜਿਹਨੂੰ ਤੇਲ ਚੜਦਾ ਹੋਵੇ ਨਾ ਉਹਦੇ ਵਾਸਤੇ ਤਾਂ ਬੈਸਟ ਊਦ ਹੈ।
ਹਾਂਜੀ।
ਆ ਭਾਜੀ ਨੂੰ ਮੈਂ ਇਹੀ ਦਿੱਤਾ ਹੈ।
ਵੀ ਜਿੱਦਾਂ ਵੀ ਬੱਸ ਚਲਾ ਕੇ ਵੀ ਬੈਠ ਸਕਦੇ ਆ, ਮਤਲਬ ਕਿਤੇ ਵੀ।
ਮੈਂ ਕਹਿੰਦਾ ਤੁਸੀਂ ਜਿਵੇਂ ਮਰਜ਼ੀ ਇਹਨੂੰ, ਚਾਹੇ ਤੁਸੀਂ ਊਂ ਲਗਾ ਲਓ, ਚਾਹੇ ਆਪਣੇ ਉਹ ਲਗਾ ਲਓ, ਚਾਹੇ ਕਾਰ 'ਚ ਟੰਗ ਲਓ, ਘਰੇ ਲਗਾ ਲਓ, ਜਿੱਥੇ ਮਰਜ਼ੀ ਲਗਾ ਲਓ, ਕੋਈ ਐਸਾ ਉਹ ਨਹੀਂ ਹੈਗਾ।
ਹਾਂਜੀ। ਠੀਕ ਹੈ ਜੀ। ਤੇ ਇਹ ਜਨਾਂ ਦੀ ਜਿਵੇਂ ਆਪਾਂ ਦੁਕਾਨਾਂ ਤੋਂ ਪਰਫਿਊਮ ਲੈਂਦੇ ਆ, ਉਹੀ ਚੀਜ਼ ਹੈ ਜੀ ਇਹ, ਮਤਲਬ ਵੀ ਉਹਦਾ ਬਣਾਇਆ ਹੋਇਆ। ਹਾਂਜੀ।
ਜਿਹੜੇ ਦੁਕਾਨਾਂ ਤੋਂ ਆਪਾਂ ਦੂਸਰੇ ਲੈਂਦੇ ਆ, ਗੈਸ ਵਾਲੇ ਜਾਂ ਦੂਸਰੇ, ਉਹ ਚੀਜ਼ਾਂ ਹੋਰ ਹੁੰਦੀਆਂ ਨੇ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹੁੰਦੇ ਨੇ ਅਰਬ ਦੇਸ਼ਾਂ ਦੇ ਜਿਹੜੇ ਨਾ ਮੰਨ ਲਓ ਦਰਖਤਾਂ ਤੋਂ ਤਿਆਰ ਕੀਤੇ ਹੋਏ ਤੇਲ ਜਿਹੜੇ ਹੁੰਦੇ ਨੇ ਖੁਸ਼ਬੂ ਵਾਲੇ, ਜਿਹਨੂੰ ਆਪਾਂ ਕਹਦੀਏ ਊਦ।
ਠੀਕ ਠੀਕ ਹੈ ਜੀ। ਊਦ।
ਊਦ ਦੀ ਲੱਕੜ ਵੀ ਆਉਂਦੀ ਹੈ ਤੇ ਊਦ ਦਾ ਆਇਲ ਵੀ ਆਉਂਦਾ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਊਦ
ਤੇ ਆਪਣੇ ਲਵੇ ਇਸ ਵਕਤ ਕਿਹੜੇ ਕਿਹੜੇ ਤੁਸੀਂ ਦਿਖਾ ਸਕਦੇ ਹੋ ਕੁਛ ਪੰਜ ਚਾਰ ਪੀਸ?
ਆਪਣੇ ਕੋਲੇ ਆਪਣੇ ਕੋਲੇ ਮੈਂ ਤੁਹਾਨੂੰ ਦੱਸਦਾ, ਜਿਵੇਂ ਕਿ ਆਪਣਾ ਟੌਪ ਦੇ ਨੇ ਜਿਹੜੇ, ਆਪਣਾ ਆਇਆ ਹੈਗਾ ਅਲ ਹਰਮ।
ਹਾਂਜੀ। ਅਲ ਹਰਮ।
ਅਲ ਹਰਮ ਬਹੁਤ ਬਿਹਤਰੀਨ ਊਦ ਹੈ।
ਠੀਕ ਹੈ। ਠੀਕ ਹੈ ਜੀ।
ਇੱਕ ਆਹ ਵਾਲਾ ਹੈਗਾ ਸ਼ੇਖ ਊਦ।
ਠੀਕ ਹੈ, ਸ਼ੇਖ ਊਦ।
ਸ਼ੇਖ ਊਦ ਬਹੁਤ ਸੋਹਣਾ ਊਦ ਹੈ।
ਠੀਕ ਹੈ।
ਇਸੇ ਤਰ੍ਹਾਂ ਹੈਗਾ ਸਿਦਰਾ, ਠੀਕ ਹੈ ਨਾ ਜੀ।
ਠੀਕ ਹੈ ਜੀ।
ਤੇ ਬਾਕੀ ਇਸ ਤੋਂ ਇਲਾਵਾ ਜਿਵੇਂ ਵੱਡੇ ਡਿਓਰ, ਸ਼ਨੈਲ, ਗੁੱਚੀ, ਵਰਸਾਸੇ, ਮਤਲਬ ਇਸ ਤੋਂ ਇਲਾਵਾ ਜਿਵੇਂ ਬਲੂ ਮਸਕ ਬਹੁਤ ਅੱਛਾ ਹੈਗਾ ਨਾ, ਤੇ ਬਲੂ ਮਸਕ ਹੈਗਾ, ਅਰਬੀ ਸ਼ਨਾਇਆ, ਇਹ ਵੀ ਬਹੁਤ ਬਿਹਤਰੀਨ ਹੈ।
ਠੀਕ ਹੈ ਜੀ। ਠੀਕ
ਅਰਬੀ ਸ਼ਨਾਇਆ ਇਹ ਮਤਲਬ ਓਰੀਜਨਲ ਜਿਵੇਂ ਕਹਦੀਏ ਆਪਾਂ ਉਹਨੂੰ ਲਾ ਲਈਏ, ਆਹ ਲੈ ਲਓ ਵਾਈਟ ਊਦ, ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇੰਗਲਿਸ਼ ਦੇ ਵਿੱਚ ਆ ਗਿਆ ਪੋਲੋ ਸਪੋਰਟ।
ਤੇ ਠੀਕ ਹੈ, ਇਹਨਾਂ ਦੀ ਕੋਈ ਰੇਂਜ ਮੁਤਾਬਕ ਮਤਲਬ ਤੁਸੀਂ ਜਿਹੜੀ ਉਹ।
ਅਸੀਂ ਨਾ ਜਿਹੜਾ ਇਹਨਾਂ ਦਾ ਸਿਸਟਮ ਰੱਖਿਆ ਹੋਇਆ ਬਿਲਕੁਲ ਸਿੱਧਾ ਜਿਹਾ ਰੱਖਿਆ ਹੋਇਆ।
ਹਾਂਜੀ। ਠੀਕ ਹੈ ਜੀ।
ਆਹ ਦੇਖੋ, ਆਹ ਵਾਲਾ ਜਿਹੜਾ ਹੈਗਾ ਤਿੰਨ ਐਮ ਐਲ ਦਾ, ਠੀਕ ਹੈ ਨਾ?
ਤਿੰਨ ਐਮ ਐਲ, ਠੀਕ ਹੈ ਜੀ।
ਹੁਣ ਚਾਹੇ ਇਹਦੀ ਬੋਟਲ ਆਉਂਦੀ ਹੋਵੇ ਪੰਜਾਹ ਹਜ਼ਾਰ ਰੁਪਏ ਦੀ ਊਦ ਦੀ, ਹੈ ਨਾ, ਪਰ ਸਾਡੇ ਕੋਲੋਂ ਤੁਸੀਂ ਤਿੰਨ ਸੌ ਰੁਪਏ ਦਾ ਇਹਦੇ ਵਿੱਚ ਪਵਾ ਕੇ ਲੈ ਕੇ ਜਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਤੁਹਾਡਾ ਤਿੰਨ ਸੌ ਰੁਪਏ ਦੇ ਵਿੱਚ ਹੀ ਜਿਹੜਾ ਵੱਡੇ ਤੋਂ ਵੱਡਾ ਬ੍ਰਾਂਡ ਹੋਊਗਾ, ਤਿੰਨ ਸੌ ਰੁਪਏ 'ਚ ਚੌ ਪੂਰਾ ਕਰ ਦਾਂਗੇ।
ਠੀਕ ਹੈ ਜੀ। ਤੇ ਲਓ ਜੀ, ਚਾਹੇ ਕਹਿੰਦੇ ਬਾਈ ਜੀ ਕਹਿੰਦੇ ਪੰਜਾਹ ਹਜ਼ਾਰ ਦੀ, ਲੱਖ ਦੀ, ਜਿੰਨੇ ਦੀ ਮਰਜ਼ੀ ਬੋਤਲ ਆਉਂਦੀ ਹੋਵੇ ਤੇ ਤੁਹਾਡਾ ਉਹ ਸ਼ੌਂਕ ਪੂਰਾ ਕਰ ਸਕਦੇ ਆ ਆਪਾਂ।
ਹਾਂ,
ਸਿਰਫ ਇਹ ਤਿੰਨ ਐਮ ਐਲ ਦੀ ਇੱਕ ਸੀਸੀ ਆ, ਇਹਦੇ 'ਚ ਤਿੰਨ ਸੌ ਦਾ ਪਾ ਕੇ ਦੇ ਦੇਣਗੇ ਆਪਾਂ ਨੂੰ, ਤਿੰਨ ਸੌ ਦਾ ਪਾ ਕੇ ਦੇ ਦੇਣਗੇ, ਮਤਲਬ ਤਿੰਨ ਐਮ ਐਲ 'ਚ ਪੈ ਜਾਣਾ।
ਤਿੰਨ ਸੌ ਦਾ ਪਾ ਕੇ ਪੈ ਜਾਂਦਾ। ਆਜੋ ਖਾਲਸਾ ਜੀ, ਅੰਦਰ ਆਜੋ।
ਤੇ ਇਹ ਬਾਈ ਜੀ ਦਾ ਨਾਮ ਹੈ, ਤੁਸੀਂ ਸਾਰੇ ਜਾਣਦੇ ਹੋ, ਆਲ ਵਰਲਡ ਜਾਣਦੇ ਹੋ।
ਮੈਨੇ
ਮੈਂ ਤੁਹਾਨੂੰ ਥੋੜਾ ਜਿਹਾ ਪਹਿਲਾਂ ਮੈਂ ਤਾਂ ਨਹੀਂ ਨਾ ਬੋਲਿਆ, ਮੈਂ ਕਿਹਾ ਤੁਸੀਂ ਦੇਖ ਕੇ ਪਛਾਣ ਲਓਗੇ।
ਨਹੀਂ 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 ਰੱਬ ਦਾ।
ਤੇ ਸਿਆਮਾ ਇਤਰ ਵਾਲੇ ਤੇ ਬਾਈ ਜਿਹੜਾ ਤੁਹਾਨੂੰ ਦਿਖਾਇਆ ਸਾਰਾ ਸਾਹਮਣਾ ਸਿਸਟਮ ਜਿੰਨਾ ਹੈਗਾ ਤੇ ਜਿੰਨਾ ਮਤਲਬ ਲੋੜ ਮੁਤਾਬਕ ਪਵਾ ਸਕਦੇ ਨੇ।
ਇਹਦੇ ਵਿੱਚ ਮੰਨ ਲਓ ਐਂ ਸਮਝ ਲਓ ਵੀ ਕਈ ਅਤਰ ਊਦ ਪਰਫਿਊਮ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਾਂ ਕਹਿੰਦੇ ਆ ਡੇਢ ਲੱਖ ਰੁਪਏ ਦਾ ਮਿਲਦਾ ਜੀ, ਢਾਈ ਦਾ ਮਿਲਦਾ ਜੀ, ਅੱਸੀ ਦਾ ਮਿਲਦਾ, ਪੰਜਾਹ ਹਜ਼ਾਰ ਦਾ ਮਿਲਦਾ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਕਹਿੰਦੇ ਆ ਚਲੋ ਛੱਡੋ, ਤੁਸੀਂ ਉਹ ਜਿਹੜੇ ਹੈਗੇ ਨੇ ਤੁਸੀਂ ਲਗਾ ਰਹੇ ਹੋ, ਸਾਨੂੰ ਤੁਸੀਂ ਉਹਦਾ ਨਾਮ ਦੱਸ ਦਿਓ, ਤੁਹਾਨੂੰ ਉਹਦੇ ਵਿੱਚ ਇਹਦੇ ਵਿੱਚ ਪਾ ਕੇ ਦੇਵਾਂਗੇ ਅਸੀਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹ 'ਚ ਆਇਲ ਪਾ ਕੇ ਦੇਵਾਂਗੇ ਉਹਦਾ ਓਰੀਜਨਲ, ਉਹ ਪਰਫਿਊਮ ਨਹੀਂ, ਓਰੀਜਨਲ ਆਇਲ, ਤਾਂ ਕਿ ਇਹ ਖੁਸ਼ਬੂ ਲਗਾ, ਇਹ ਰੋਲਰ ਨਾਲ ਲੱਗੂਗਾ।
ਰੀਜਨਲ, ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨੂੰ ਆਪਾਂ ਨੇ
ਤੁਸੀਂ ਵੀ ਮਤਲਬ ਜਿਹੜਾ ਵੀ ਬ੍ਰਾਂਡ ਵਰਤਦੇ ਹੋ ਦੋਸਤੋ, ਕਹਿਣ ਦਾ ਮਤਲਬ ਵੀ ਕਿੰਨਾ ਵੀ ਮਹਿੰਗਾ ਵਰਤਦੇ ਹੋ, ਹਾਂ, ਉਹਦਾ ਜਿਹੜਾ ਆਇਲ ਹੋਊਗਾ ਰੀਜਨਲ ਤੁਹਾਨੂੰ ਉਹ ਮਿਲੂਗਾ ਇੱਥੇ, ਉਹ ਪਾ ਕੇ ਦੇਣਗੇ।
ਜੀ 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 ਜਿੰਨਾ ਮਰਜ਼ੀ ਬਸ ਉਹ ਮਿਲੂਗਾ ਇਹ
ਸੀਸੀ ਤੁਸੀਂ ਆਪਦੇ ਮੁਤਾਬਕ ਦੇਖਣੀ ਆ ਵੀ ਕਿੰਨੇ ਕ ਪੈਸੇ ਲਾਉਣੇ ਆ, ਛੋਟੇ ਲਾਉਣਾ ਮਤਲਬ ਤਿੰਨ ਸੌ ਵਾਲੀ ਲੈਣੀ ਆ, ਇਦੋਂ ਜ਼ਿਆਦੇ ਵਾਲੀ ਲੈਣੀ ਆ, ਉਹ ਅਲੱਗ-ਅਲੱਗ ਪ੍ਰਾਈਜ਼ ਆ।
ਬਸ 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 ਬਸ।
ਤੇ ਇੱਕ ਲੋਕੇਸ਼ਨ ਦੱਸ ਦਿਓ ਜੀ ਆਪਣੀ,
ਲੋਕੇਸ਼ਨ ਹੈਗੀ ਆ ਆਪਣੀ, ਜਦੋਂ ਆਪਾਂ ਮਾਲੇਰਕੋਟਲਾ ਚ ਆਉਂਦੇ ਆ ਨਾ, ਮਾਲੇਰਕੋਟਲਾ ਦੇ ਵਿੱਚ ਲਾਲ ਬਾਜ਼ਾਰ ਹੈ, ਲਾਲ ਬਾਜ਼ਾਰ 'ਚ ਹੈਗੀ ਹੈ ਨਗਰ ਕੌਂਸਲ, ਮਿਊਨਿਸਪਲ ਕੌਂਸਲ ਮਾਲੇਰਕੋਟਲਾ ਨਾ, ਉਹਦੇ ਗੇਟ ਦੇ ਬਿਲਕੁਲ ਗੇਟ ਸਾਹਮਣੇ ਆ ਸਿਆਮਾ ਅਤਰ। ਸਤੱਤਰ ਜ਼ੀਰੋ ਅਠੱਤਰ ਅੱਸੀ ਪੰਜ ਸੌ ਚੌਂਹਠ ਆਪਣਾ WhatsApp number ਹੈ। ਤੁਸੀਂ ਪੂਰੀ ਦੁਨੀਆ ਦੇ ਵਿੱਚ WhatsApp ਕਰਕੇ ਘਰ ਬੈਠੇ ਵੀ ਮੰਗਵਾ ਸਕਦੇ ਹੋ।
ਮੰਗਵਾ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸਤਿ ਸ੍ਰੀ ਅਕਾਲ।